ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫੇਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ ਕਿ ਜਿਹਨੇ ਮੇਰੀ ਪਹਿਲੀ ਵਾਰ ਮੇਰਾ ਚੈਨਲ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਠੀਕ ਹੈ ਜੀ, ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰੋਸ ਕਰਕੇ ਆਉਣਾ ਪੈਣਾ ਜੀ, ਫਿਰ ਉਹਦੀ ਲੈਫਟ ਸਾਈਡ ਵਾਪਸ ਆਉਣਾ ਪੁਲ ਦੇ ਨੀਚੇ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਤੇ ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰੋਸ ਨਹੀਂ ਕਰਨਾ ਜੀ, ਉਹਦੇ ਰਾਈਟ ਸਾਈਡ ਆਉਣਾ ਜੀ, ਪੁਲ ਦੇ ਨਾਲ ਨਾਲ ਪੁਲ ਦੇ ਰਾਈਟ ਸਾਈਡ ਆਉਣਾ ਤੇ ਫਸਟ ਗਲੀ ਜਿਹੜੀ ਮੋੜੀ ਮੁੜੂਗੀ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਉਹ RANG RASIYA ਚ ਲੈ ਕੇ ਆਏ ਬਰਬਰੀ। ਅੱਜ ਜਿਹੜੀ ਬਰਬਰੀ ਰਹਿਣੀ ਆ ਸੇਲ ਪ੍ਰਾਈਸ ਦੇ ਵਿੱਚ ਰਹਿਣੀ ਆ ਜੀ। ਰੱਖੜੀ ਫੈਸਟੀਵਲ ਆ ਰਿਹਾ, ਰੱਖੜੀ ਫੈਸਟੀਵਲ ਤੇ ਅਸੀਂ ਤੁਹਾਨੂੰ RANG RASIYA ਦੀ ਬਰਬਰੀ ਦੇ ਰਹੇ ਹਾਂ ਸਿਰਫ ਇੱਕ ਹਜ਼ਾਰ ਪੰਜਾਹ ਦੇ ਵਿੱਚ। ਬਰਬਰੀ ਦੇ ਸੂਟਾਂ ਤੇ ਸੇਲ ਲੱਗੀ ਹੋਈ ਹੈ ਜੀ। ਠੀਕ ਹੈ ਜੀ, ਰੱਖੜੀ ਤੱਕ ਚੱਲਣ ਵਾਲੀ ਹੈ ਤੇ ਇਹ ਵਾਲੇ ਸੂਟ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪਰਪਲ ਜੇ ਬੇਸ ਹੋਣਾ ਜੀ ਇਹਦਾ, ਪਰਪਲ ਜੇ ਕਲਰ ਦਾ, RANG RASIYA ਦੀ ਬਰਬਰੀ ਹੈ, ਬਿਲਕੁਲ ਸੌਫਟ ਵਾਲਾ ਸਟਾਫ ਹੈ। ਚੈੱਕ ਕਰੋ, ਬਹੁਤ ਸੋਹਣਾ ਸਟਾਫ ਰਹਿਣ ਵਾਲਾ ਜੀ ਬਰਬਰੀ ਦਾ। ਤੇ ਇਹ ਵਾਲੀ ਮਿਲਣੀ ਹੈ ਤੁਹਾਨੂੰ ਇਹਦੇ ਨਾਲ ਮੈਚਿੰਗ ਬਾਟਮ। ਦੇਖੋ ਜੀ, ਇਹ ਵਾਲੀ ਮੈਚਿੰਗ ਬਾਟਮ ਮਿਲਣੀ ਆ ਜੀ ਬਰਬਰੀ ਦੇ ਨਾਲ, JUTE ਬਰਬਰੀ ਆ ਗਿਆ ਜੀ, ਬਹੁਤ ਹੀ ਸੌਫਟ ਵਾਲਾ ਸਟਾਫ RANG RASIYA ਦੇ ਵਿੱਚ ਮਿਲੂਗਾ। ਤੇ ਰੱਖੜੀ ਫੈਸਟੀਵਲ ਤੇ ਇਹਦੀ ਸੇਲ ਰਹੂਗੀ ਜੀ ਬਰਬਰੀ ਦੀ। ਦੇਖ ਸਕਦੇ ਹੋ ਤੁਸੀਂ, ਬਰਬਰੀ ਹੈ ਜੀ RANG RASIYA ਦੀ ਤੇ ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ। ਚੈੱਕ ਕਰੋ ਜੀ, ਕਲਰ ਪ੍ਰਿੰਟ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਬਹੁਤ ਪਿਆਰਾ ਕਲਰ ਰਹੂਗਾ, ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ। ਕਾਫੀ ਸਾਰਾ ਜਿਹੜਾ ਕਾਫੀ ਸਾਰੇ ਸੂਟ ਅਵੇਲੇਬਲ ਹੈ ਜੀ ਬਰਬਰੀ ਦੇ ਵਿੱਚ। ਤੇ ਇਹ ਵਾਲਾ ਕਲਰ ਦੇਖੋ ਜੀ, ਗਾਜਰੀ ਸ਼ੇਡ ਦੇ ਵਿੱਚ ਆਊਗਾ। ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਜੀ, ਡਿਫਰੈਂਟ ਜੀ ਪ੍ਰਿੰਟਿੰਗ ਰਹਿਣ ਵਾਲੀ ਇਹਨਾਂ ਸੂਟਾਂ ਦੀ। ਦੇਖੋ ਜੀ, ਇਹ ਵਾਲੀ ਰਹੂਗੀ ਜੀ ਨਾਲ ਬਾਟਮ। ਚੈੱਕ ਕਰੋ ਜੀ, ਇਹ ਬਾਟਮ ਰਹੂਗੀ, ਮੈਚਿੰਗ ਸੂਟ ਰਹਿਣ ਵਾਲੇ ਆ ਜੀ ਬਰਬਰੀ ਦੇ। ਠੀਕ ਹੈ ਜੀ, JUTE ਬਰਬਰੀ ਰਹੂਗੀ ਜੀ, ਅੱਜ ਦੇ ਸੂਟਾਂ ਤੇ ਰਹਿਣ ਵਾਲੀ ਹੈ ਸੇਲ JUTE ਬਰਬਰੀ ਦੇ। ਇਹ ਵਾਲੇ ਰਹੂਗੀ ਜੀ ਮਸਟਰਡ ਸ਼ੇਡ ਦੇ ਵਿੱਚ ਰਹੂਗਾ। ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਅੰਬੀਆਂ ਵਾਲਾ ਪ੍ਰਿੰਟ ਹੈ, ਕਾਫੀ ਫੇਮਸ ਹੈ। ਸਾਰੇ ਸੂਟ ਸਰਦਾਰੀ ਰਹਿਣ ਵਾਲੇ ਆ ਤੇ ਜਿਹੜੀ ਬਾਟਮ ਦੀ ਕੁਆਲਿਟੀ ਉਹ ਵੀ ਪੂਰੀ ਬੈਸਟ ਵਾਲੀ ਰਹੂਗੀ ਜੀ, ਮਸਲੀਨ ਦੀ ਬੈਸਟ ਵਾਲੀ ਕੁਆਲਿਟੀ ਰਹਿਣੀ ਆ ਜੀ। ਚੈੱਕ ਕਰੋ ਜੀ, ਇਹ ਵਾਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ, ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ। ਠੀਕ ਹੈ, ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਇਹਨਾਂ ਸੂਟਾਂ ਦੀ। ਅਗਲਾ ਆਊਗਾ ਜੀ ਗ੍ਰੇ ਕਲਰ। ਠੀਕ ਹੈ ਜੀ, ਸਾਰੇ ਤਰ੍ਹਾਂ ਦੇ ਕਲਰ ਮਿਲਣਗੇ, ਡਾਰਕ ਕਲਰ ਵੀ ਮਿਲੂਗਾ, ਸਰਦਾਰੀ ਕਲਰ ਵੀ ਮਿਲਣਗੇ। ਠੀਕ ਹੈ ਜੀ, ਸਭ ਮੇਰੀਆਂ ਭੈਣਾਂ ਲੈ ਸਕਦੀਆਂ, ਪੰਜਾਹ ਪਲੱਸ ਵੀ ਲੈ ਸਕਦੀਆਂ ਜੀ। ਠੀਕ ਹੈ ਜੀ, ਯੰਗ ਲੈ ਯੰਗ ਵੀ ਲੈ ਸਕਦੀਆਂ, ਸਾਰੇ ਕਲਰ ਸਾਡੇ ਕੋਲ ਅਵੇਲੇਬਲ ਹੈ। ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ ਗ੍ਰੇ ਬੇਸ ਦੇ ਵਿੱਚ, ਗ੍ਰੇ ਬੇਸ ਦੇ ਵਿੱਚ ਆਊਗਾ ਜੀ। ਇਹ ਆਉਣੀ ਨਾਲ ਮੈਚਿੰਗ ਬਾਟਮ। ਦੇਖੋ, ਬਹੁਤ ਪਿਆਰੀ ਜੀ ਮੈਚਿੰਗ ਰਹਿਣ ਵਾਲੀ ਹੈ ਜੀ।
ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਇਹ ਵਾਲੀ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਪ੍ਰਿੰਟਿੰਗ ਦੇਖੋ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ ਇਹਦੀ। ਦੇਖੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ, ਨਿਊ ਜੀ ਸ਼ੇਡ ਵਿੱਚ ਆਊਗਾ ਜੀ। ਬਹੁਤ ਪਿਆਰੇ ਜੀ ਸੂਟ ਰਹਿਣੇ ਅੱਜ ਦੇ। ਇਹ ਆਊਗਾ ਜੀ ਗ੍ਰੀਨ ਜੀ ਕਲਰ, ਬਹੁਤ ਪਿਆਰਾ ਕਲਰ ਹੈ ਗ੍ਰੀਨ ਇਹ ਵਾਲਾ, ਡਿਫਰੈਂਟ ਜਿਹਾ ਕਲਰ ਹੈ। RANG RASIYA ਦੀ ਰਹੂਗੀ ਜੀ ਬਰਬਰੀ ਤੇ ਇਹ ਨਾਲ ਆਊਗੀ ਜੀ ਬਾਟਮ। ਦੇਖੋ, ਇਹ ਬਾਟਮ ਆਣੀ ਹੈ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਅੱਜ ਦੇ। ਸੇਲ ਆਫਰ ਦੇ ਵਿੱਚ ਲੱਗੇ ਹੋਏ ਆ ਬਰਬਰੀ ਦੇ ਸੂਟ, ਲੈ ਸਕਦੇ ਹੋ ਜੀ। ਇਹ ਬਲੈਕ ਦੇ ਵਿੱਚ ਆਊਗਾ, ਚੈੱਕ ਕਰੋ ਜੀ। ਨਾਲ ਆਊਗੀ ਜੀ ਇਹ ਵਾਲੀ ਬਾਟਮ। ਇਹ ਬਲੈਕ ਦੇ ਵਿੱਚ ਆਊਗਾ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹਦੀ, ਡਿਫਰੈਂਟ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਚੈੱਕ ਕਰੋ, ਬਹੁਤ ਸੋਹਣਾ ਸੂਟ ਬਣਨਾ ਜੀ। ਜਦੋਂ ਆਪਾਂ ਨੀਚੇ ਐਦਾਂ ਬਲੈਕ ਕਲਰ ਦੀ ਲਾਈਨਿੰਗ ਲਗਾਵਾਂਗੇ ਨਾ, ਫਿਰ ਇਹਦੀ ਪ੍ਰਿੰਟਿੰਗ ਆਉਣੀ ਹੈ ਜੀ ਐਦਾਂ ਉੱਭਰ ਕੇ। ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਉੱਭਰ ਕੇ ਬਾਹਰ ਆਉਣੀ ਹੈ ਬਲੈਕ ਕਲਰ ਦੀ ਲਾਈਨਿੰਗ ਲਗਾ ਕੇ। ਚੈੱਕ ਕਰੀ ਚਲੋ ਜੀ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ, ਸਰਦਾਰੀ ਕਲਰ ਰਹਿਣ ਵਾਲਾ। ਤੇ ਇਹ ਨਾਲ ਰਹੂਗੀ ਜੀ ਇਹਦੇ ਬਾਟਮ। ਦੇਖੋ, ਇਹ ਨਾਲ ਰਹੂਗੀ ਜੀ ਬਾਟਮ ਗ੍ਰੇ ਕਲਰ ਦੀ, ਬਹੁਤ ਹੀ ਸਰਦਾਰੀ ਕਲਰ ਰਹਿਣ ਵਾਲਾ। ਠੀਕ ਹੈ ਜੀ, ਇਹਨੂੰ ਕੋਈ ਵੀ ਲੈ ਸਕਦਾ, ਯੰਗ ਲੇਡੀ, ਓਲਡ ਲੇਡੀ ਦੋਨੋਂ ਲੈ ਸਕਦੀਆਂ। ਕਲਰ ਬਹੁਤ ਸੋਹਣਾ ਰਹਿਣ ਵਾਲਾ ਹੈ। ਕਰੋ ਜੀ, ਜੇ ਆਪਾਂ ਇਹਦੇ ਨੀਚੇ ਐਦਾਂ ਐਦਾਂ ਬਾਟਮ ਨਾਲ ਦੀ ਲਾਈਨਿੰਗ ਰੱਖਾਂਗੇ ਤਾਂ ਦੇਖੋ ਇਹਦਾ ਪ੍ਰਿੰਟ ਤੁਹਾਨੂੰ ਪਤਾ ਲੱਗੂਗਾ ਕਿੱਦਾਂ ਪ੍ਰਿੰਟ ਆਣਾ। ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ ਇਹ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਬਲੈਕ ਕਲਰ ਦੇ ਵਿੱਚ ਆਊਗਾ। ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ। ਦੇਖੋ, ਇਹ ਵਾਲੀ ਆਉਣੀ ਹੈ ਜੀ ਨਾਲ ਇਹਦੇ ਬਾਟਮ। ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣਾ ਬਲੈਕ ਦਾ। ਅੱਗੇ ਆਊਗਾ ਜੀ ਮਹਿਰੂਨ, ਮਹਿਰੂਨ ਵੀ ਨਹੀਂ ਕਹਿੰਦੇ ਜੀ। ਇਹਦੇ ਨੀਚੇ ਵੀ ਤੁਹਾਨੂੰ ਅਸੀਂ ਬਲੈਕ ਕਲਰ ਦੀ ਲਾਈਨਿੰਗ ਰੱਖ ਕੇ ਦਿਖਾਵਾਂਗੇ। ਦੇਖੋ ਜੀ, ਫਿਰ ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਆਉਂਦੀ ਹੈ ਜੀ। ਚੈੱਕ ਕਰੋ ਜੀ, ਐਦਾਂ ਦੇਖੋ ਜੀ, ਬਲੈਕ ਕਲਰ ਰੱਖਤਾ, ਦੇਖੋ ਇਹਦੀ ਉੱਭਰ ਕੇ ਪ੍ਰਿੰਟਿੰਗ ਆਊਗੀ ਜੀ ਫਿਰ, ਕਿਉਂਕਿ JUTE ਬਰਬਰੀ ਹੈ ਜੀ। ਠੀਕ ਹੈ ਜੀ, ਉੱਭਰ ਕੇ ਪ੍ਰਿੰਟਿੰਗ ਆਉਂਦੀ ਹੈ ਇਹਦੀ। ਲਓ ਜੀ, ਅੱਗੇ ਆਊਗਾ ਜੀ ਚੈਰੀ ਕਲਰ। ਇਹ ਚੈਰੀ ਕਲਰ ਆਉਣ ਵਾਲਾ। ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਇਹ ਨੈਟ JUTE ਕਰਕੇ ਕਲਰ ਆ ਰਿਹਾ ਜੀ। ਠੀਕ ਹੈ ਜੀ, ਇਹਦੇ ਵਿੱਚ ਵੀ ਤੁਹਾਨੂੰ ਅਸੀਂ ਲਾਈਨਿੰਗ ਲਾ ਕੇ ਦਿਖਾਵਾਂਗੇ। ਬਹੁਤ ਸੋਹਣਾ ਕਲਰ ਰਹਿਣ ਵਾਲਾ ਚੈਰੀ ਕਲਰ। ਤੇ ਐਦਾਂ ਦੇਖੋ ਜੀ, ਉੱਪਰ ਰੱਖੋ, ਉਹਦੇ ਨੀਚੇ ਚੈਰੀ ਕਲਰ ਦੀ ਲਾਈਨਿੰਗ। ਦੇਖੋ ਜੀ, ਹੁਣ ਦੇਖੋ ਜੀ ਪ੍ਰਿੰਟਿੰਗ ਇਹਦੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਗਾਜਰੀ ਕਲਰ ਆਊਗਾ। ਇਹ ਗਾਜਰੀ ਕਲਰ ਆਊਗਾ, ਇਹ ਨਾਲ ਰਹੂਗੀ ਜੀ ਬਾਟਮ। ਦੇਖੋ, ਇਹ ਬਾਟਮ ਰਹੂਗੀ। ਜੇਕਰ ਆਪਾਂ ਇਦਾਂ ਦੀ ਨੀਚੇ ਲਾਈਨਿੰਗ ਲਗਾ ਦਾਂਗੇ ਤਾਂ ਤੁਸੀਂ ਤੁਹਾਨੂੰ ਇਹਦਾ ਕਲਰ ਸੇਮ ਪਤਾ ਲੱਗੂਗਾ ਜੀ ਕਿੱਦਾਂ ਪ੍ਰਿੰਟਿੰਗ ਹੈ ਇਹਦੀ। ਇਹ ਬਾਟਮ ਰਹੂਗੀ। ਦੇਖੋ, ਬਾਟਮ ਨਾਲ ਦੀ ਲਾਈਨਿੰਗ ਲੱਗਣੀ ਹੈ। ਦੇਖੋ, ਹੁਣ ਇਹਦੀ ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਹੈ। ਠੀਕ ਹੈ ਜੀ, ਅਗਲਾ ਚੈੱਕ ਕਰੋ ਜੀ, ਇਹ ਇਹ ਵੀ ਸਰਦਾਰੀ ਕਲਰ ਆਉਣ ਵਾਲਾ। ਠੀਕ ਹੈ ਜੀ, ਇਹ ਵਾਲਾ ਸਕਿਨ ਜੀ ਬੇਸ ਤੇ ਰਹੂਗਾ। ਬਹੁਤ ਪਿਆਰਾ ਕਲਰ ਹੈ ਤੇ ਪ੍ਰਿੰਟ ਵੀ ਬਹੁਤ ਪਿਆਰਾ ਜੀ ਇਹਦਾ। ਦੇਖੋ, ਬਹੁਤ ਹੀ ਪਿਆਰਾ ਕਲਰ ਹੈ, ਪ੍ਰਿੰਟ ਵੀ ਬਹੁਤ ਪਿਆਰਾ। ਤੇ ਇਹਦੇ ਨੀਚੇ ਵੀ ਤੁਹਾਨੂੰ ਇਦਾਂ ਲਾਈਨਿੰਗ ਲਾ ਕੇ ਦਿਖਾਵਾਂਗੇ ਜੀ। ਦੇਖੋ, ਇਦਾਂ ਲਾਈਨਿੰਗ ਰੱਖੋ ਜੀ। ਇਹ ਵਾਲਾ ਆਉਣਾ ਜੀ ਇਹਦਾ ਫਿਰ ਬੇਸ। ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਇਹਨਾਂ ਸੂਟਾਂ ਦੀ। ਇਹ ਵਾਲਾ ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਠੀਕ ਹੈ ਜੀ, ਕਲਰ ਦੇਖੋ, ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ। ਤੇ ਇਹ ਵੀ ਇਹਦੀ ਪ੍ਰਿੰਟਿੰਗ ਤੁਹਾਨੂੰ ਦਿਖਾਵਾਂਗੇ ਨੀਚੇ ਰੱਖ ਕੇ, ਲਾਈਨਿੰਗ ਕਿੱਦਾਂ ਦੀ ਆਣੀ ਹੈ। ਦੇਖੋ ਜੀ, ਲਓ, ਇਹ ਇਹਦੀ ਬਾਟਮ ਹੈ ਜੀ, ਇਹ ਲਾਈਨਿੰਗ ਨਹੀਂ ਹੈਗੀ, ਤੁਸੀਂ ਐਦਾਂ ਨਾ ਸਮਝ ਲਓ ਕਿਤੇ ਲਾਈਨਿੰਗ ਦੇ ਰਹੇ ਆ। ਇਹ ਬਾਟਮ ਆ ਜੀ, ਤੁਹਾਨੂੰ ਇਹ ਦਿਖਾ ਰਹੇ ਆ ਵੀ ਐਦਾਂ ਨੀਚੇ ਇਸ ਕਲਰ ਦੀ ਲਾਈਨਿੰਗ ਲੱਗਣੀ ਹੈ, ਫਿਰ ਇਹਦੀ ਪ੍ਰਿੰਟਿੰਗ ਉੱਪਰ ਉੱਭਰ ਕੇ ਆਣੀ ਹੈ ਜੀ। ਦੇਖੋ, ਇਹ ਵਾਲਾ ਕਲਰ ਰਹਿਣਾ ਜੀ। ਠੀਕ ਹੈ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਇਹ ਮੈਚਿੰਗ ਕਲਰ ਬਹੁਤ ਸੋਹਣੇ ਮਿਲਣ ਵਾਲੇ ਤੁਹਾਨੂੰ ਇਹਦੇ ਵਿੱਚ। ਦੇਖੋ, ਬਹੁਤ ਸੋਹਣੇ ਕਲਰ ਮਿਲਣ ਵਾਲੇ ਆ, ਸਰਦਾਰੀ ਕਲਰ ਰਹਿਣ ਵਾਲੇ ਆ। ਇਹ ਪਰਪਲ ਸ਼ੇਡ ਦੇ ਵਿੱਚ ਆਊਗਾ। ਦੇਖੋ, ਬਹੁਤ ਸੋਹਣਾ ਕਲਰ ਹੈ ਜੀ ਪਰਪਲ ਦੇ ਵਿੱਚ ਵੀ। ਦੇਖੋ, ਬਹੁਤ ਪਿਆਰੇ ਜਿਹੇ ਪ੍ਰਿੰਟ ਰਹਿਣਗੇ ਜੀ ਇਹਨਾਂ ਦੇ। ਪ੍ਰਾਈਸ ਰਹਿਣੀ ਇੱਕ ਹਜ਼ਾਰ ਰੁਪਇਆ ਪੰਜਾਹ। ਇਹ ਮਹਿਰੂਨ ਸ਼ੇਡ ਦੇ ਵਿੱਚ ਆਊਗਾ ਜੀ। ਦੇਖੋ, ਇਹ ਮਹਿਰੂਨ ਦੇ ਵਿੱਚ ਆਣਾ। ਇਹਦੀ ਵੀ ਪ੍ਰਿੰਟਿੰਗ ਤੁਹਾਨੂੰ ਦਿਖਾ ਦਿੰਦੇ ਆ ਜੀ ਕਿੱਦਾਂ ਆਣੀ ਉੱਭਰ ਕੇ ਬਾਹਰ। ਦੇਖੋ, ਲਓ ਜੀ, ਹੁਣ ਡਾਰਕ ਮਹਿਰੂਨ ਹੋ ਗਿਆ ਨਾ। ਦੇਖੋ, ਹੁਣ ਇਹਦਾ ਕਲਰ ਆ ਰਿਹਾ, ਇਹ ਡਾਰਕ ਮਹਿਰੂਨ ਹੋਊਗਾ। ਇਦਾਂ ਮਹਿਰੂਨ ਕਲਰ ਦੀ ਇਹਦੇ ਨੀਚੇ ਲੱਗਣੀ ਹੈ ਲਾਈਨਿੰਗ ਤੇ ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਬਾਟਮ। ਦੇਖੋ, ਮਸਲੀਨ ਦੀ ਬਹੁਤ ਸੌਫਟ ਵਾਲੀ ਰਹੂਗੀ ਜੀ ਬਾਟਮ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਵਾਈਨ ਸ਼ੇਡ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਵਾਈਨ ਸ਼ੇਡ ਦੇ ਵਿੱਚ ਆਉਣਾ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਤੇ ਇਹ ਵੀ ਨੀਚੇ ਵੀ ਤੁਹਾਨੂੰ ਅਸੀਂ ਰੱਖ ਕੇ ਦਿਖਾਵਾਂਗੇ ਲਾਈਨਿੰਗ, ਐਦਾਂ ਬਾਟਮ ਰੱਖਾਂਗੇ ਨੀਚੇ ਤੇ ਇਹਦੀ ਪ੍ਰਿੰਟਿੰਗ ਦੇਖੋ ਜੀ, ਕਲਰ ਦੇਖੋ ਜੀ, ਹੁਣ ਕਲਰ ਆ ਰਿਹਾ ਸੇਮ ਵਾਈਨ ਸ਼ੇਡ ਦੇ ਵਿੱਚ ਆਊਗਾ ਜੀ। ਇਹ ਵਾਲਾ ਦੇਖੋ ਜੀ, ਇਹ ਬਲੂ ਸ਼ੇਡ ਦੇ ਵਿੱਚ ਹੈ, ਰਾਇਲ ਜਿਹਾ ਬਲੂ ਕਲਰ ਹੈ ਜੀ। ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ, ਇਹਦੇ ਨੀਚੇ ਰੱਖਾਂਗੇ ਅਸੀਂ। ਦੇਖੋ ਜੀ, ਇਹਦਾ ਸੇਮ ਜੋ ਕਲਰ ਆਊਗਾ, ਦੇਖੋ ਐਦਾਂ ਦਾ ਕਲਰ ਆਣਾ ਇਹਦਾ, ਬਹੁਤ ਪਿਆਰਾ ਜਿਹਾ। ਇਹ ਵਾਲਾ ਕਲਰ ਦੇਖੋ ਜੀ, ਇਹ ਹੌਟ ਪਿੰਕ ਕਲਰ ਆਊਗਾ ਜੀ। ਠੀਕ ਹੈ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਇਹ ਨਾਲ ਰਹੂਗੀ ਬਾਟਮ, ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹਦੇ ਨੀਚੇ ਰੱਖਾਂਗੇ ਅਸੀਂ ਬਾਟਮ। ਦੇਖੋ, ਐਦਾਂ ਦਾ ਕਲਰ ਆ ਜਾਣਾ ਜੀ ਫਿਰ ਇਹਦਾ ਉੱਭਰ ਕੇ। ਇਹ ਨਿਉਣ ਮਹਿੰਦੀ ਆਉਣਾ ਜੀ। ਦੇਖੋ, ਇਹ ਨਿਉਣ ਮਹਿੰਦੀ ਕਲਰ ਆਊਗਾ ਜੀ, ਬਹੁਤ ਸੋਹਣਾ ਕਲਰ ਹੈ ਤੇ ਇਹ ਨਾਲ ਰਹੂਗੀ ਮੈਚਿੰਗ ਬਾਟਮ। ਇਹ ਨਿਉਣ ਮਹਿੰਦੀ ਦੇ ਕਲਰ ਵਿੱਚ ਪ੍ਰਿੰਟ ਆਊਗਾ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਪਿਸਤਾ ਸ਼ੇਡ ਦੇ ਵਿੱਚ ਆਊਗਾ। ਬਹੁਤ ਸੋਹਣੇ ਪ੍ਰਿੰਟ ਮਿਲਣ ਵਾਲੇ ਤੁਹਾਨੂੰ ਬਰਬਰੀ ਦੇ ਵਿੱਚ। ਦੇਖੋ, ਪਿਸਤਾ ਸ਼ੇਡ ਦੇ ਵਿੱਚ ਆਊਗਾ ਤੇ ਬਹੁਤ ਸੋਹਣਾ ਸੂਟ ਬਣਨਾ ਜੀ, ਰੈਡੀ ਹੋ ਗਏ ਇਹ। ਚੈੱਕ ਕਰੋ ਜੀ, ਪਿਸਤਾ ਕਲਰ ਆਊਗਾ। ਪ੍ਰਿੰਟ ਦੇਖੋ ਜੀ, ਪਿਸਤਾ ਕਲਰ ਦਾ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਕਲਰ ਦੇਖੋ, ਬਹੁਤ ਪਿਆਰਾ ਜਿਹਾ ਕਲਰ ਰਹੂਗਾ ਜੀ। ਇਹ ਵਾਲਾ ਸੂਟ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲੇ ਬਰਬਰੀ ਦਾ ਸੂਟ ਸਟਿਚ ਹੋਇਆ। ਦੇਖੋ ਜੀ, ਬਹੁਤ ਸੋਹਣਾ ਸੂਟ ਰਹੂਗਾ ਜੀ। ਇਹ ਦੇਖੋ ਨੈਕ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ ਇਹਦਾ।
ਨੈਕ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਇਹ ਬਹੁਤ ਹੀ ਪਿਆਰਾ ਜਿਹਾ ਇਹਦਾ ਨੈਕ ਬਣਿਆ ਹੋਇਆ, ਠੀਕ ਹੈ ਜੀ। ਐਦਾਂ ਇਹਨੂੰ ਦਿੱਤਾ ਹੋਇਆ ਲੈਸ ਦਿੱਤੀ ਗਈ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਐਦਾਂ ਤੁਸੀਂ ਵੀ ਬਰਬਰੀ ਦਾ ਸੂਟ ਰੈਡੀ ਕਰ ਸਕਦੇ ਹੋ, ਥੋੜਾ ਡਿਜ਼ਾਈਨਰ ਰੈਡੀ ਕਰ ਲਓ, ਬਹੁਤ ਪਿਆਰੇ ਸੂਟ ਲੱਗਦੇ ਆ ਜੀ। ਦੇਖੋ, ਬਹੁਤ ਹੀ ਪਿਆਰੇ ਜਿਹੇ ਸੂਟ ਲੱਗਦੇ ਆ, ਚੈੱਕ ਕਰੋ ਜੀ। ਅੱਜ ਦੀ ਵੀਡੀਓ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।